ਕਾਦੀਆਂ ਪੁਲਿਸ ਦੇ ਵੱਲੋਂ ਸੰਧੂ ਡ੍ਰੀਮਲੈਂਡ ਪੈਲੇਸ ਦੇ ਵਿੱਚ ਪੰਜਾਬ ਪਬਲਿਕ ਆਊਟਰੀਚ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੀ ਰਹਿਨੁਮਾਈ ਥਾਣਾ ਕਾਦੀਆਂ ਦੇ ਐਸਐਚਓ ਪਲਵਿੰਦਰ ਸਿੰਘ ਅਤੇ ਡੀਐਸਪੀ ਸ਼੍ਰੀ ਹਰੀਕ੍ਰਿਸ਼ਨ ਸਿੰਘ ਦੇ ਵੱਲੋਂ ਕੀਤੀ ਗਈ, ਜਿਸ ਦੇ ਵਿੱਚ ਮੁੱਖ ਮਹਿਮਾਨ ਵਜੋਂ ਐਸਐਸਪੀ ਸੁਹੇਲ ਮੀਰ ਆਈਪੀਐਸ ਪੁੱਜੇ। ਉੱਥੇ ਹੀ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਗੁਰਮੀਤ ਸਿੰਘ ਅਤੇ ਦਰਸ਼ਨ ਸਿੰਘ ਨੇ ਕਿਹਾ ਕਿ ਨਸ਼ਾ ਤਸਕਰਾਂ ਨੂੰ ਫੜਨ ਦੇ ਲਈ ਪੁਲਿਸ ਨੂੰ ਹੋਰ ਸਖਤੀ ਨਾਲ ਕੰਮ ਕਰਨਾ ਚਾਹੀਦਾ ਹੈ। ਗੁਰਮੀਤ ਸਿੰਘ ਨੇ ਦਾਅਵਾ ਕੀਤਾ ਕਿ ਇੱਕ ਗੁੰਮਨਾਮ ਚਿੱਠੀ ਦੇ ਵਿੱਚ ਇਲਾਕੇ ਦੇ ਨਸ਼ਾ ਤਸਕਰਾਂ ਦੇ ਨਾਮ ਉਜਾਗਰ ਕੀਤੇ ਗਏ ਹਨ, ਜੋ ਉਹ ਐਸਐਸਪੀ ਤੱਕ ਪਹੁੰਚਾਉਣਗੇ। ਇਸ ਮੌਕੇ ਐਸਐਸਪੀ ਸੁਹੇਲ ਕਾਸਿਮ ਮੀਰ ਨੇ ਕਿਹਾ ਕਿ ਪੁਲਿਸ ਅਤੇ ਲੋਕਾਂ ਦੇ ਵਿੱਚ ਤਾਲਮੇਲ ਕਾਇਮ ਰੱਖਣ ਦੇ ਲਈ ਪੁਲਿਸ ਪਬਲਿਕ ਮੀਟਿੰਗ ਕਰਵਾਈ ਗਈ ਹੈ। ਉਹਨਾਂ ਕਿਹਾ ਕਿ ਨਸ਼ੇ ਦੇ ਮੁੱਦੇ ਨੂੰ ਲੈ ਕੇ ਪੁਲਿਸ ਕਾਫੀ ਸਖਤੀ ਨਾਲ ਕੰਮ ਕਰ ਰਹੀ ਹੈ ਅਤੇ ਕੋਈ ਵੀ ਨਸ਼ਾ ਵੇਚਣ ਵਾਲੇ ਦੀ ਸੂਚਨਾ ਗੁਪਤ ਤੌਰ ਤੇ WhatsApp number ਤੇ ਵੀ ਦੇ ਸਕਦਾ ਹੈ, ਜਿਸ ਤੇ ਵੱਡੀ ਕਾਰਵਾਈ ਕੀਤੀ ਜਾਊਗੀ।
ਨਸ਼ਾ ਇਸ ਤੋਂ ਪਹਿਲਾਂ ਬਹੁਤ ਚੱਲ ਰਿਹਾ ਸੀਗਾ ਤੇ ਜਦੋਂ ਦਾ ਐਸਐਚਓ ਆਇਆ, ਇਹਨੇ ਕਾਫੀ ਠੱਲ ਵੀ ਪਾਈ ਆ, ਪਰ ਨਸ਼ੇ ਦੇ ਵਿੱਚ ਇੱਕ ਚਿੱਠੀ ਪਿਛਲੇ ਸਮੇਂ ਵਿੱਚ ਅਹ, ਕੋਈ ਕਰੀਬ ਇੱਕ ਸਾਲ ਸਵਾ ਸਾਲ ਪਹਿਲਾਂ ਇਸ ਘਰ ਕਾਦੀਆਂ ਦੇ ਵਿੱਚ ਘੁੰਮੀ ਹੈ। ਕਿਸੇ ਨੇ ਇਨਫੋਰਮੇਸ਼ਨ ਸਰਕਾਰ ਤੱਕ ਪਹੁੰਚਾਈ ਆ, ਪੁਲਿਸ ਕੋਲ ਪਹੁੰਚਾਈ ਆ, ਉਹਦੇ ਵਿੱਚ ਨਾਂ ਲਿਖੇ ਹੋਏ ਆ। ਉਹ ਨਾਂ ਜੇ ਉਹਨਾਂ ਦੀ ਉਹ ਪੜਤਾਲ ਨਹੀਂ ਹੋਈ, ਜੇ ਉਹਨਾਂ ਦੀ ਉਹ ਪੜਤਾਲ ਹੋ ਜਾਵੇ ਤੇ ਉਹ ਜਿੰਨੇ ਵੀ ਕਾਦੀਆਂ ਵਿੱਚ ਵੱਡੇ ਵੱਡੇ ਤਸਕਰ ਬੈਠੇ ਆ, ਉਹ ਪੜਤਾਲ ਤੋਂ ਬਾਅਦ ਉਹ ਘੇਰੇ ਵਿੱਚ ਆ ਸਕਦੇ ਆ ਤੇ ਉਹ ਨਸ਼ਾ ਖਤਮ ਕੀਤਾ ਜਾ ਸਕਦਾ। ਐਸਐਸਪੀ ਸਾਹਿਬ ਨੂੰ ਮਿਲ ਕੇ ਉਹ ਸਾਰਾ ਉਹ ਡਾਕੂਮੈਂਟ ਮੈਂ ਦੁਬਾਰਾ ਉਹਦੀ ਅ, ਅ, ਪੜਤਾਲ ਜਿਹੜੀ ਹੈ ਨਾ ਉਹ ਕਰਵਾਉਂਗਾ। ਸਾਰੇ ਬੰਦੇ ਇਹਦੇ ਚਿੱਠੀ ਵਿੱਚ ਲਿਖਿਆ ਹੋਇਆ ਉਹ ਉਹ ਦੋ ਸੌ ਪਰਸੈਂਟ ਉਹ ਠੀਕ ਹੈ। ਚਿੱਠੀ ਜਿਹਨੇ ਵੀ ਲਿਖਿਆ ਬੇਨਾਮੀ ਚਿੱਠੀ ਹੈ, ਪਰ ਉਹਨੇ ਜੋ ਲਿਖਿਆ ਉਹ ਬਿਲਕੁਲ ਸੱਚ ਹੈ।
ਮੈਂ ਪੰਜਾਬ ਦੇ ਮੁੱਦੇ ਤੇ, ਨਸ਼ਿਆਂ ਦੇ ਮੁੱਦੇ ਤੇ ਗੱਲ ਕੀਤੀ ਸੀ ਕਿ ਜੇਕਰ ਸਾਡੀਆਂ ਦੂਜੀਆਂ ਸਟੇਟਾਂ ਜਿਹੜੀਆਂ ਵਾ, ਉਹਦੇ ਵਿੱਚ ਡੋਡੇ ਬੀਜ ਸਕਦੀਆਂ, ਭੁੱਕੀ ਉੱਥੋਂ ਆਉਂਦੀ ਆ, ਫੀਮ ਉੱਥੋਂ ਆਉਂਦੀ ਆ, ਚਰਸ ਉੱਥੋਂ ਬਣ ਕੇ ਆਉਂਦੀ ਆ, ਤੇ ਜੇਕਰ ਪੰਜਾਬ ਨੂੰ ਥੋੜੀ ਜਿਹੀ ਖੁੱਲ੍ਹ ਦੇ ਦਿੱਤੀ ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਤੇ ਇੱਥੇ ਬੀਜਣ ਦੇ ਨਾਲੇ ਉਹ ਕੁਦਰਤੀ ਚੀਜ਼ ਹੁੰਦੀ ਆ ਜਿਹੜੀ ਪਿਓਰ ਹੁੰਦੀ ਆ, ਉਹਦੇ ਨਾਲ ਨੁਕਸਾਨ ਨਹੀਂ ਕਰਦੀ, ਉਹ ਜਾਨ ਬਚ ਸਕਦੀ ਆ।
ਨਹੀਂ ਕਰਦੀ।
ਕਿਉਂਕਿ ਪਹਿਲਾਂ ਮੈਡੀਸਨ ਦੇ ਵਿੱਚ ਇਹ ਖੁਰਾਕਾਂ ਦੇ ਵਿੱਚ ਪੈਂਦੀ ਸੀ ਦਵਾਈ, ਮੈਡੀਸਨ ਦੇ ਫੀਮ ਪੈਂਦੀ ਸੀ, ਹੋਰ ਇਹੋ ਜਿਹੀਆਂ ਕੁਦਰਤੀ ਬਣਾਈਆਂ ਹੋਈਆਂ ਰੱਬ ਨੇ ਚੀਜ਼ਾਂ ਵਿੱਚ ਪਾਈਆਂ ਜਾਂਦੀਆਂ ਸੀ। ਪਰ ਹੁਣ ਤੇ ਮਤਲਬ ਬੇੜਾ ਗਰਕ ਹੋ ਗਿਆ। ਇਹ ਆਉਣ ਵਾਲੇ ਸਮੇਂ 'ਚ ਅਸੀਂ ਬਚਾਂਗੇ ਕਿੱਦਾਂ? ਸਾਡੇ ਬੱਚੇ ਕਿੱਦਾਂ ਬਚਣਗੇ? ਇਹਦੇ ਮਰ ਮੁਰ ਜਾਣੇ ਸਾਰੇ ਹੀ। ਆਉਣ ਵਾਲੇ ਦੇ ਵਿੱਚ ਵੇਖੋ, ਅਸੀਂ ਤੇ ਇੱਕੋ ਗੱਲ ਪਹਿਲਾਂ ਵੀ ਕ- ਕਹੀ ਆ ਵੀ ਜੇਕਰ ਪੁਲਿਸ ਵੀ, ਸਮਾਜ ਸੇਵੀ ਸੰਸਥਾਵਾਂ ਵੀ, ਇੱਥੇ ਦੀ ਪਬਲਿਕ ਵੀ, ਇੱਥੇ ਦੀਆਂ ਪੰਚਾਇਤਾਂ ਵੀ, ਪਲੱਸ ਸਰਕਾਰ ਵੀ, ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲ ਕਹੇ ਕਿ ਜੇਕਰ ਇਹ ਗੱਲ ਕਰੇ ਵੀ ਇਹਨੂੰ ਮੁਕਾਉਣਾ ਵਾ ਤੇ ਮੁਕਾ ਸਕਦੇ, ਪਰ ਤਾਲਮੇਲ ਤੋਂ ਬਿਨਾਂ ਕੱਖ ਨਹੀਂ ਹੋ ਸਕਦਾ।
ਤਾਂ ਅੱਜ ਅ, ਪੰਜਾਬ ਪੁਲਿਸ ਦਾ ਜਿਹੜਾ ਸੰਪਰਕ ਅ, ਉਪਰਾਲਾ ਹੈ, ਉਸੀ ਤਹਿਤ ਅੱਜ ਮੈਂ ਇੱਥੇ ਆਪਣੀ ਟੀਮ ਦੇ ਨਾਲ ਅ, ਕਾਦੀਆਂ ਜਿਹੜਾ ਕਸਬਾ ਹੈ, ਇੱਥੇ ਆਏ ਸੀਗੇ। ਤਾਂ ਇਹ ਸਾਡਾ ਸਿਲਸਿਲਾ ਚੱਲਦਾ ਪਿਆ। ਪਿੱਛੇ ਅਸੀਂ ਬਟਾਲੇ ਵੀ ਮੀਟਿੰਗ ਕੀਤੀ ਸੀਗੀ। ਤਾਂ ਇਹਦਾ ਮਕਸਦ ਬੇਸਿਕਲੀ ਇਹੀ ਹੈ ਕਿ ਲੋਕਾਂ ਦੇ ਨਾਲ ਜਿਹੜਾ ਮੇਲ ਮਿਲਾਪ ਅ, ਪੁਲਿਸ ਦਾ ਚੰਗਾ ਹੋਵੇ। ਇਸ ਤੋਂ ਇਲਾਵਾ ਇੱਥੇ ਤੁਸੀਂ ਦੇਖ ਰਹੇ ਸੀਗੇ ਕਿ ਅਸੀਂ ਲੋਕਾਂ ਦੇ ਕੁਝ ਫੀਡਬੈਕ, ਕੁਝ ਸੁਜੈਸ਼ਨਸ ਵੀ ਲੈ ਲਏ ਹੈਗੇ ਨੇ। ਤਾਂ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਜਿਹੜਾ ਲੋਕਾਂ ਵੱਲੋਂ ਜਿਹੜਾ ਪੋਜ਼ਿਟਿਵ ਸੁਝਾਅ ਸਾਡੇ ਕੋਲ ਆ ਜਾਂਦਾ ਹੈ, ਉਹਨੂੰ ਅਸੀਂ ਆਪਣੀ ਵਰਕਿੰਗ ਦੇ ਵਿੱਚ ਇਨਕਾਰਪੋਰੇਟ ਕਰੀਏ। ਤਾਂ ਨਾਲ ਦੇ ਨਾਲ ਇਹ ਇੱਕ ਅਵੇਅਰਨੈਸ ਕੈਂਪੇਨ ਵੀ ਸੀਗੀ। ਤਾਂ ਇਹਦੇ ਵਿੱਚ ਅ, ਸਾਡੇ ਵੱਲੋਂ ਇਹ ਕੋਸ਼ਿਸ਼ ਅ, ਸੀਗੀ ਕਿ ਜਿਸ ਤਰ੍ਹਾਂ ਇੱਕ ਸੇਫ ਪੰਜਾਬ ਕਰਕੇ ਇੱਕ ਪਲੇਟਫਾਰਮ ਹੈ ਪੰਜਾਬ ਪੁਲਿਸ ਦਾ, ਤਾਂ ਉਹਦੇ ਵਿੱਚ ਨਸ਼ਾ ਵਿਰੋਧੀ ਕੋਈ ਇਨਫੋਰਮੇਸ਼ਨ ਲੋਕਾਂ ਦੇ ਕੋਲ ਹੁੰਦੀ ਹੈ ਤਾਂ ਉਹ ਉਹਦੇ ਵਿੱਚ ਬੇਝਿਜਕ ਅ, ਉਹ ਸ਼ੇਅਰ ਕਰ ਸਕਦੇ ਹੈ। ਉਹਦਾ ਨੰਬਰ ਵੀ ਮੈਂ ਸ਼ੇਅਰ ਕਰ ਲਿਆ। ਤਾਂ ਅਪਾਰਟ ਫਰੋਮ that ਕੋਈ ਪੁਲਿਸਿੰਗ ਰਿਲੇਟਡ ਕੋਈ ਇਸ਼ੂ ਹੁੰਦਾ ਹੈ ਲੋਕਾਂ ਦਾ, ਜਿਵੇਂ ਟ੍ਰੈਫਿਕ ਹੋ ਗਿਆ ਜਾਂ ਸਿਕਿਉਰਿਟੀ ਪੱਖੋਂ ਵੀ ਕੋਈ ਇਸ਼ੂ ਹੁੰਦਾ ਹੈ, ਤਾਂ ਸਾਰਿਆਂ ਨੂੰ ਅਸੀਂ ਦਾਵਤ ਦਿੱਤੀ ਕਿ ਕਿਸੇ ਦਾ ਕੋਈ ਇਸ਼ੂ ਹੋ ਜਾਂਦਾ ਹੈ ਤਾਂ ਪੁਲਿਸ ਉਹਨਾਂ ਦੇ ਨਾਲ ਖੜ ਜਾਊ। Thank.